ਮਿਊਜ਼ਿਕ ਇੱਕ ਐਸਾ ਮੀਡੀਅਮ ਹੈ ਜਿਸ ਨਾਲ ਸਾਰੇ ਵਰਲਡ ਨੂੰ ਜੋੜਿਆ ਜਾ ਸਕਦਾ ਹੈ ਅਤੇ ਆਪਦੀ ਆਵਾਜ਼ ਨੂੰ ਸਾਰੀ ਦੁਨੀਆ ਤੱਕ ਪਹੁੰਚਾਇਆ ਜਾ ਸਕਦਾ ਹੈ। ਇਹੀ ਕੰਮ ਕੀਤਾ ਹੈ ਪੰਜਾਬ ਦੀ ਧੀ ਗੁਰਜਸ ਕੌਰ ਖਾਲਸਾ ਨੇ। ਉਹਨਾਂ ਨੇ ਆਪਦੀ ਰੂਹਾਨੀ ਆਵਾਜ਼ ਵਿੱਚ ਗੁਰਬਾਣੀ ਦੇ ਸ਼ਬਦਾਂ ਨੂੰ ਸਿਰਫ ਦੁਨੀਆ ਤੱਕ ਪਹੁੰਚਾਇਆ ਹੀ ਨਹੀਂ, ਸਗੋਂ Grammy ਅਵਾਰਡ ਵੀ ਜਿੱਤਿਆ ਹੈ। ਇਹ ਉਹ ਅਵਾਰਡ ਹੈ ਜੋ ਮਿਊਜ਼ਿਕ ਇੰਡਸਟਰੀ 'ਚ ਦੁਨੀਆ ਦਾ ਸਭ ਤੋਂ ਵੱਡਾ ਅਵਾਰਡ ਮੰਨਿਆ ਜਾਂਦਾ ਹੈ। ਇਹ ਰਿਕਾਰਡਿੰਗ ਅਕੈਡਮੀ ਵੱਲੋਂ ਹਰ ਸਾਲ ਸਿੰਗਰਸ, ਮਿਊਜ਼ੀਸ਼ੀਅਨਸ, ਪ੍ਰੋਡਿਊਸਰਸ ਅਤੇ ਕ੍ਰੀਏਟਰਸ ਨੂੰ ਦਿੱਤਾ ਜਾਂਦਾ ਹੈ, ਜਿਨ੍ਹਾਂ ਨੇ ਆਪਦੇ ਮਿਊਜ਼ਿਕ ਨਾਲ ਦੁਨੀਆ ਨੂੰ ਇੰਸਪਾਇਰ ਕੀਤਾ ਹੋਵੇ, ਜਿਵੇਂ ਗੁਰਜਸ ਕੌਰ ਖਾਲਸਾ ਨੇ ਕੀਤਾ ਹੈ। ਗੁਰਜਸ ਕੌਰ ਖਾਲਸਾ ਇੱਕ ਡਿਵੋਸ਼ਨਲ ਸਿੰਗਰ ਹਨ ਜੋ ਅਮਰੀਕਾ ਦੇ ਵਾਈਟ ਸਨ ਬੈਂਡ ਨਾਲ ਜੁੜੇ ਹੋਏ ਹਨ। ਇਹ band spiritual chants, meditation music ਅਤੇ ਗੁਰਬਾਣੀ ਸ਼ਬਦ ਲਈ ਮਸ਼ਹੂਰ ਹੈ। ਗੁਰਜਸ ਕੌਰ ਖਾਲਸਾ ਦੀ ਆਵਾਜ਼ ਵਿੱਚ ਸਕੂਨ ਅਤੇ ਸ਼ਾਂਤੀ ਹੈ ਜੋ ਦਿਲ ਨੂੰ ਛੂਹ ਜਾਂਦੀ ਹੈ। ਇਸ ਲਈ ਉਹਨਾਂ ਨੇ ਇੱਕ ਨਹੀਂ ਸਗੋਂ ਦੋ ਦੋ Grammy ਅਵਾਰਡ ਜਿੱਤੇ ਹਨ। ਪਹਿਲਾ ਅਵਾਰਡ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਵਿੱਚ ਆਪਦੀ ਐਲਬਮ ਵਾਈਟ ਸਨ ਸੈਕਿੰਡ ਲਈ ਜਿੱਤਿਆ ਸੀ ਅਤੇ ਦੂਸਰਾ ਅਵਾਰਡ ਮਿਸਟਿਕ ਮਿਰਰ ਐਲਬਮ ਲਈ ਦੋ ਹਜ਼ਾਰ ਤੇਈ ਵਿੱਚ ਜਿੱਤਿਆ ਹੈ। ਇਸ ਐਲਬਮ ਦੀ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸ਼ਬਦਾਂ ਨੂੰ ਮਾਡਰਨ ਮਿਊਜ਼ਿਕ ਨਾਲ ਜੋੜ ਕੇ ਪੇਸ਼ ਕੀਤਾ ਹੈ। ਇਸ ਐਲਬਮ ਵਿੱਚ ਸ਼ਾਮਿਲ ਹਨ ਆਖਣ ਜੋਰ ਚੁੱਪੈ ਨ ਜੋਰ, ਪਵਨ ਗੁਰੂ ਪਾਣੀ ਪਿਤਾ, ਨਾਮ ਨਿਰੰਜਨ ਨੀਰ ਨਿਰਾਇਣ। ਇਹ ਸਿਰਫ ਮਿਊਜ਼ਿਕ ਹੀ ਨਹੀਂ ਸਗੋਂ ਸਿੱਖੀ ਦੀ ਰੂਹ ਦਾ ਸੁਨੇਹਾ ਹਨ। ਇਹ ਜਿੱਤ ਸਿਰਫ ਗੁਰਜਸ ਕੌਰ ਖਾਲਸਾ ਦੀ ਨਹੀਂ ਸਗੋਂ ਪੂਰੀ ਸਿੱਖ ਕਮਿਊਨਿਟੀ ਦੀ ਹੈ ਅਤੇ ਮਾਣ ਮਹਿਸੂਸ ਹੁੰਦਾ ਹੈ ਕਿ ਪੰਜਾਬ ਦੀ ਧੀ ਨੇ ਦੋ ਦੋ Grammy ਅਵਾਰਡ ਜਿੱਤੇ ਹਨ। ਉਹਨਾਂ ਦੀ ਇਹ ਜਿੱਤ ਦੱਸਦੀ ਹੈ ਕਿ ਮਿਊਜ਼ਿਕ ਸਿਰਫ ਐਂਟਰਟੇਨਮੈਂਟ ਨਹੀਂ ਸਗੋਂ ਇੱਕ ਪਾਵਰ ਹੈ ਜੋ ਦਿਲਾਂ ਨੂੰ ਦਿਲਾਂ ਨਾਲ ਜੋੜਦੀ ਹੈ ਅਤੇ ਦੁਨੀਆ ਨੂੰ ਯੂਨਿਟੀ ਵੱਲ ਲੈ ਕੇ ਜਾਂਦੀ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਸੀ ਗੁਰਜਸ ਕੌਰ ਖਾਲਸਾ ਤੇ ਇੱਕ ਛੋਟੀ ਜਿਹੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।